ਸਰ, ਫਾਇਰ ਕਾਨਫਰੰਸ ਕਦੋਂ ਹੋ ਰਹੀ ਹੈ?
ਫਾਇਰ ਕਾਨਫਰੰਸ ਜਿਹੜੀ ਹੈਗੀ ਆ, 11 ਜੁਲਾਈ ਔਰ 12 ਜੁਲਾਈ ਗ੍ਰੇਟਰ ਨੋਇਡਾ, ਯੂਪੀ, ਦਿੱਲੀ ਦੇ ਬਾਰਡਰ ਤੇ ਹੋਣ ਜਾ ਰਹੀ ਹੈ।
Okay sir, Mata Charan Kaur fire college ਕੇ ਜੋ ਫਾਇਰਮੈਨ ਸਟੂਡੈਂਟਸ हैं, ਉਹਨਾਂ ਨੂੰ ਫਾਇਰ ਕਾਨਫਰੰਸ ਅਟੈਂਡ ਕਰਨ ਦਾ ਕੀ ਫਾਇਦਾ ਹੋਏਗਾ?
ਉਹਨਾਂ ਨੂੰ ਫਾਇਦਾ ਇਹ ਹੋਏਗਾ ਕਿ ਇੰਟਰਨੈਸ਼ਨਲ ਲੈਵਲ ਤੋਂ ਅਲੱਗ-ਅਲੱਗ ਜਿਹੜੇ ਹੈਗੇ ਨੇ ਫਾਇਰ ਦੇ ਉੱਚ ਅਧਿਕਾਰੀ ਵੀ ਸ਼ਾਮਲ ਹੋਣਗੇ, ਅਲੱਗ-ਅਲੱਗ ਅੱਗ ਜਿਹੜੀਆਂ ਲੱਗਦੀਆਂ ਨੇ ਉਹਨਾਂ ਦੇ ਬੁਝਾਉਣ ਦਾ ਤਰੀਕਾ ਦੱਸਣਗੇ। ਫਿਰ ਇਸ ਤੋਂ ਇਲਾਵਾ ਜਿਹੜੀਆਂ ਹੈਗੀਆਂ ਨੇ ਅਲੱਗ-ਅਲੱਗ ਫਾਇਰ ਟੈਂਡਰ, ਹੋਸ ਪਾਈਪ, ਅਲੱਗ-ਅਲੱਗ ਬ੍ਰਾਂਚਾਂ ਹੀ ਬੋਟ, ਬਾਈਕ, ਫਿਰ ਇਸ ਤੋਂ ਬਾਅਦ ਜਿਹੜੇ ਹੈਗੇ ਨੇ ਰੈਸਕਿਊ ਟੈਂਡਰ ਔਰ ਬਹੁਤ ਸਾਰਾ ਕੁਝ ਵੇਖਣ ਨੂੰ ਮਿਲੇਗਾ, ਜੋ ਕਿ ਸਾਡੇ ਵਿਦਿਆਰਥੀਆਂ ਨੂੰ ਤਾਂ ਜ਼ਰੂਰ ਜਾਣਾ ਚਾਹੀਦਾ। ਜਿਹੜੇ ਫਾਇਰਮੈਨ ਦਾ ਕੋਰਸ ਕਰਦੇ ਪਏ ਨੇ, ਫਾਇਰਮੈਨ ਔਰ ਟ੍ਰੇਨਿੰਗ ਕਰਦੇ ਪਏ ਨੇ, ਉਹਨਾਂ ਨੂੰ ਤਾਂ ਜ਼ਰੂਰ ਇਹ ਫਾਇਰ ਕਾਨਫਰੰਸ ਅਟੈਂਡ ਕਰਨੀ ਚਾਹੀਦੀ ਹੈ। ਨਾਲ ਜਿਹੜੇ ਹੈਗੇ ਨੇ school, college, university, medical college, ਫਿਰ ਉਸ ਤੋਂ ਬਾਅਦ ਹਸਪੀਟਲ, ਹੋਟਲ, ਰਿਜ਼ੋਰਟ, ਮਾਲ ਔਰ ਜੋ ਹਾਈ ਰਾਈਜ਼ ਬਿਲਡਿੰਗ ਹੈਗੀਆਂ ਨੇ ਔਰ ਇਹਨਾਂ ਨੂੰ ਵੀ ਉਹਦੇ ਵਿੱਚ ਜਾ ਕੇ ਪਾਰਟੀਸਪੇਟ ਕਰਨਾ ਚਾਹੀਦਾ ਹੈ। ਅਲੱਗ-ਅਲੱਗ ਤਰ੍ਹਾਂ ਦੀ ਜਿਹੜੀ ਹੈਗੀ ਆ ਅੱਗ ਬੁਝਾਉਣ ਦੇ ਯੰਤਰ ਜੋ ਉਹਨਾਂ ਨੇ ਪ੍ਰਦਰਸ਼ਨੀ ਲਗਾਉਣਗੇ, ਉਹਨੂੰ ਵੇਖਣਾ ਵੀ ਬਹੁਤ ਜ਼ਰੂਰੀ ਹੈ। ਔਰ ਦੂਸਰਾ, ਹੁਣ ਵੇਖਿਆ ਜਾਵੇ ਤਾਂ ਬਹੁਤ ਸਾਰੀਆਂ ਅੱਗਾਂ ਲੱਗਦੀਆਂ ਪਈਆਂ। ਸਾਡੇ ਵੱਲੋਂ ਇੱਕ ਫਾਇਰ ਸੁਰੱਖਿਅਤ ਪ੍ਰੋਗਰਾਮ ਵੀ ਚਲਾਇਆ ਜਾ ਰਿਹਾ ਔਰ ਇਹਨਾਂ ਹੀ ਵਿਭਾਗਾਂ ਨੂੰ ਜਿਹੜਾ ਜ਼ਿਆਦਾ ਤੋਂ ਜ਼ਿਆਦਾ ਫਾਇਦਾ ਲੈਣਾ ਚਾਹੀਦਾ। ਅਸੀਂ ਫ੍ਰੀ ਦੇ ਵਿੱਚ ਜਿਹੜਾ ਸੈਮੀਨਾਰ ਲਗਾ ਰਹੇ ਹਾਂ ਤੇ ਸਾਡੇ ਕਾਲਜ ਦੇ ਨਾਲ ਤੁਸੀਂ ਜਿੰਨੀ ਜਲਦੀ ਹੋ ਸਕੇ ਸੰਪਰਕ ਕਰੋ, ਅਗਰ ਤੁਸੀਂ ਆਪਣਾ ਫਾਇਰ ਕਾਨਫਰੰਸ ਦਾ ਜਿਹੜਾ ਹੈਗਾ ਫਾਇਰ ਅਵੇਅਰਨੈਸ ਦਾ ਸੈਮੀਨਾਰ ਲਗਾਉਣਾ ਚਾਹੁੰਦੇ ਹੋ ਤਾਂ ਇੱਕ ਵਾਰੀ ਜ਼ਰੂਰ ਸੰਪਰਕ ਕਰੋ ਸਾਡੇ ਨਾਲ।
Thank you sir, ਇੰਨੀ ਅੱਛੀ ਇਨਫੋਰਮੇਸ਼ਨ ਦੇਣ ਲਈ।